ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਹੈਲਦੀ ਨਾਸ਼ਤਾ, ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾਵਾਂਗੇ ਤੇ ਜਿਹੜਾ ਨਾਸ਼ਤਾ ਸਾਡਾ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਵੇਗਾ। ਆਪਾਂ ਇੱਕ ਕੌਲੀ ਚਨਿਆਂ ਦੀ ਲਈ ਰਾਤ ਨੂੰ ਤੇ ਉਹਨੂੰ ਇੱਕ ਗਲਾਸ ਪਾਣੀ ਦੇ ਵਿੱਚ ਭਿਉਂ ਕੇ ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਕੇ ਤਿਆਰ ਕਰ ਲਿਆ। 3 ਕੱਪ ਜਿਹੜੇ ਆਪਾਂ ਕਣਕ ਦੇ ਆਟੇ ਦੇ ਛਾਣ ਕੇ ਲਏ ਆ। ਮਸਾਲੇ ਜਿਹੜੇ ਆਪਾਂ ਨੇ ਉਹ ਤਿਆਰ ਕਰ ਲਏ। ਪਿਆਜ਼, ਅਦਰਕ, ਹਰੀ ਮਿਰਚ, ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਕੱਦੂਕਸ ਕਰ ਲਿਆ ਤੇ ਅੱਧਾ ਚਮਚ ਲਿਆ ਸੀ ਕਸੂਰੀ ਮੇਥੀ ਦਾ। ਹਾਂਜੀ, ਆਪਾਂ ਨੇ ਛੋਲਿਆਂ ਨੂੰ ਪਾਣੀ ਦੇ ਵਿੱਚੋਂ ਕੱਢ ਕੇ ਚੰਗੀ ਤਰ੍ਹਾਂ ਕੁੰਡੀ ਦੇ ਵਿੱਚ ਕੁੱਟ ਲਿਆ ਤੇ ਨਾਲ ਅਸੀਂ ਪਾਇਆ ਨੂਣ, ਮਿਰਚ, ਮਸਾਲਾ, ਹਲਦੀ, ਦੇਗੀ ਮਿਰਚ। ਤੇ ਇਹ ਜਿਹੜਾ ਸਮਾਨ ਆਪਾਂ ਨੇ ਆਟੇ ਦੇ ਵਿੱਚ ਮਿਕਸ ਕਰਨਾ ਤਾਂ ਕਿ ਜਿਹੜੀ ਸਾਡਾ ਨਾਸ਼ਤਾ ਬਣ ਕੇ ਬਹੁਤ ਹੀ ਸਵਾਦਿਸ਼ਟ ਜਿਹੜਾ ਤਿਆਰ ਹੋਊਗਾ। ਤੇ ਚਮਚ ਦੇ ਚੌਥਾ ਹਿੱਸਾ ਜਿਹੜਾ ਆਪਾਂ ਹਿੰਗ ਪਾਵਾਂਗੇ। ਹਿੰਗ ਹੈ ਜਿਹੜੀ ਉਹ ਸਾਡੇ ਪੇਟ ਵਾਸਤੇ ਬਹੁਤ ਹੀ ਵਧੀਆ ਹੁੰਦੀ ਹੈ। ਤੇ ਨਾਲ ਹੀ ਪਾ ਦੇਵਾਂਗੇ ਆਪਾਂ ਜਿਹੜੇ ਕੱਦੂਕਸ ਕਰੇ ਹੋਏ ਪਿਆਜ਼ ਤੇ ਅਦਰਕ, ਮਿਰਚ, ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਪਾਣੀ। ਜਿਹੜੇ ਛੋਲਿਆਂ ਨੂੰ ਆਪਾਂ ਨੇ ਉਬਾਲਿਆ, ਜਿਸ ਪਾਣੀ ਵਿੱਚ ਉਬਾਲਿਆ ਤੇ ਉਹ ਜਿਹੜਾ ਸਾਡਾ ਬਚਿਆ ਪਾਣੀ ਤਾਂ ਉਹਦੇ ਵਿੱਚ ਹੀ ਆਪਾਂ ਨੇ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲੈਣਾ ਤੇ ਬਾਕੀ ਨਾਲ ਆਪਾਂ ਹੋਰ ਪਾਵਾਂਗੇ ਸਿੰਪਲ ਪਾਣੀ। ਆਪਾਂ ਨੇ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲੈਣਾ, ਉਹਨਾਂ ਹਿਸਾਬ ਦੇ ਨਾਲ ਆਪਾਂ ਨੇ ਗੁੰਨਣਾ ਜਿੰਨਾ ਆਪਾਂ ਆਮ ਸਿੰਪਲ ਆਟਾ ਗੁੰਨਦੇ ਹਾਂ ਰੋਟੀ ਵਾਸਤੇ, ਨਾ ਹੀ ਬਹੁਤਾ ਸਖਤ ਤੇ ਨਾ ਹੀ ਬਹੁਤਾ ਨਰਮ। ਇਹਨੂੰ ਆਪਾਂ ਤੰਦੂਰੀ ਰੋਟੀ ਦੀ ਤਰ੍ਹਾਂ ਬਣਾਵਾਂਗੇ। ਇਹਨੂੰ ਆਪਾਂ ਨੇ ਨਾ ਹੀ ਬਹੁਤਾ ਪੇੜਾ ਬਹੁਤਾ ਬੜਾ ਲੈਣਾ ਤੇ ਨਾ ਹੀ ਬਹੁਤਾ ਛੋਟਾ ਲੈਣਾ, ਬਹੁਤ ਮੀਡੀਅਮ ਦੇ ਸਾਈਜ਼ ਦਾ ਜਿਹੜਾ ਆਪਾਂ ਨੇ ਪੇੜਾ ਲੈਣਾ। ਆਪਾਂ ਇਹਨੂੰ ਬਹੁਤ ਆਸਾਨ ਤਰੀਕੇ ਦੇ ਨਾਲ ਤਿਆਰ ਕਰਾਂਗੇ। ਦੇਖੋ, ਅਸੀਂ ਆਟੇ ਨੂੰ ਗੁੰਨ ਲਿਆ। ਆਪਾਂ ਨੇ ਇਹਦੇ ਵਿੱਚ ਸਿੰਪਲ ਥੋੜ੍ਹਾ ਜਿਹਾ ਪਾਣੀ ਹੋਰ ਪਾਇਆ ਤੇ ਪਾਣੀ ਪਾ ਕੇ ਆਟੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਜਿਹੜੀ ਮੁੱਕੀ ਮਾਰ ਲਈ ਤੇ ਇਹ ਜਿਹੜਾ ਆਟਾ ਸਾਡਾ ਬਹੁਤ ਹੀ ਸਮੂਥ ਤਿਆਰ ਹੋ ਗਿਆ। ਆਪਾਂ ਨੇ ਇਹਦੇ ਵਿੱਚ ਕੋਈ ਘੀ, ਤੇਲ ਜਾਂ ਹੋਰ ਕੋਈ ਇੱਦਾਂ ਦੀ ਕੋਈ ਚੀਜ਼ ਨਹੀਂ ਪਾਈ, ਸਿਰਫ ਆਪਾਂ ਨੇ ਆਟੇ ਨੂੰ ਪਾਣੀ ਦੇ ਨਾਲ ਹੀ ਗੁੰਨਿਆ। ਇਹ ਸਾਡਾ ਜਿਹੜਾ ਨਾਸ਼ਤਾ ਹੈ ਬਣ ਕੇ ਬਹੁਤ ਹੀ ਸਵਾਦਿਸ਼ਟ ਹੋਊਗਾ। ਤੇ ਆਪਾਂ ਹੁਣ ਬਣਾਉਂਦੇ ਹਾਂ ਪਰੌਂਠੀਆਂ। ਆਪਾਂ ਪਰੌਂਠੀ ਤਿਆਰ ਕਰਦੇ ਹਾਂ। ਪਰੌਂਠੀ ਜਿਹੜੀ ਆਪਾਂ ਨੇ ਉਹ ਤੰਦੂਰੀ ਰੋਟੀ ਵਰਗੀ ਜਿਹੜੀ ਤਿਆਰ ਕਰਨੀ ਹੈ। ਉਹਨੂੰ ਆਪਾਂ ਦਹੀਂ, ਲੱਸੀ ਜਾਂ ਚਾਹ ਨਾਲ ਵੀ ਖਾ ਸਕਦੇ ਹਾਂ। ਖਾਣ ਦੇ ਵਿੱਚ ਬਹੁਤ ਹੀ ਸਵਾਦਿਸ਼ਟ ਹੁੰਦੀ ਹੈ। ਹੁਣ ਆਪਾਂ ਇੱਕ ਫੁਲਕਾ ਜਿਹੜਾ ਤਿਆਰ ਕਰਾਂਗੇ। ਮੀਡੀਅਮ ਦੇ ਸਾਈਜ਼ ਦਾ ਆਪਾਂ ਨੇ ਪੇੜਾ ਲਿਆ, ਫੁਲਕਾ ਆਪਾਂ ਨੇ ਤਿਆਰ ਕਰ ਲੈਣਾ।
ਇਹਨੂੰ ਵੇਲਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਇਹ ਉਸੇ ਤਰ੍ਹਾਂ ਅਸੀਂ ਵੇਲ ਹੁੰਦੀ ਜਿਸ ਤਰ੍ਹਾਂ ਆਪਾਂ ਸਿੰਪਲ ਰੋਟੀ ਜਿਹੜੀ ਵੇਲਦੇ ਹਾਂ। ਤਵਾ ਅਸੀਂ ਇੱਕ ਪਾਸੇ ਗੈਸ 'ਤੇ ਗਰਮ ਕਰ ਲਿਆ ਤੇ ਹੁਣ ਆਪਾਂ ਨੇ ਰੋਟੀ ਨੂੰ ਪਾਣੀ ਦੇ ਵਿੱਚ ਛੱਡਤਾ। ਦੋਨੋਂ ਪਾਸੇ ਤੇ ਆਪਾਂ ਨੇ ਚੰਗੀ ਤਰ੍ਹਾਂ ਜਿਹੜਾ ਸੁੱਕਾ ਆਟਾ ਉਹ ਉਤਾਰ ਦੇਣਾ, ਤਾਂ ਕਿ ਜਿਹੜੀ ਰੋਟੀ ਆ ਉਹ ਪੀਲੀ ਨਾ ਹੋ ਸਕੇ। ਜਦੋਂ ਰੋਟੀ ਵਿੱਚ ਪੀਲਾਪਣ ਆਉਂਦਾ ਸੁੱਕੇ ਆਟੇ ਕਰਕੇ, ਤਾਂ ਜਿਹੜੀ ਉਹ ਰੋਟੀ ਆ ਉਹ ਥੋੜ੍ਹੀ ਜਿਹੀ ਕੁੜੱਤਣ ਪਰ ਹੋ ਜਾਂਦੀ ਹੈ। ਇਸ ਕਰਕੇ ਉਹ ਅਸੀਂ ਇਹ ਬਣਾਉਣੀ ਤੰਦੂਰੀ ਰੋਟੀ। ਹੁਣ ਦੇਖੋ, ਰੋਟੀ ਜਿਹੜੀ ਤਵੇ ਦੇ ਨਾਲ ਪੂਰੀ ਤਰ੍ਹਾਂ ਚਿਪਕ ਗਈ। ਹੁਣ ਆਪਾਂ ਇਹਨੂੰ ਦੂਜੇ ਪਾਸੇ ਸੇਕ ਲਗਵਾਵਾਂਗੇ। ਤਵੇ ਨੂੰ ਕਰਿਆ ਪੁੱਠਾ, ਰੋਟੀ ਨੂੰ ਆਪਾਂ ਸੇਕ ਲਗਵਾਇਆ। ਦੇਖੋ, ਜਿਹੜਾ ਰੋਟੀ ਦਾ ਰੰਗ ਉਹ ਬਦਲ ਗਿਆ। ਅਜੇ ਰੋਟੀ ਸਾਡੀ ਨਰਮ ਆ। ਜਦੋਂ ਇਹਨੂੰ ਪੂਰੀ ਤਰ੍ਹਾਂ ਸੇਕ ਲੱਗ ਜੂਗਾ ਨਾ, ਆਸਾਨੀ ਦੇ ਨਾਲ ਆਪਾਂ ਇਹਨੂੰ ਥੱਲ ਸਕਦੇ ਹਾਂ। ਹੁਣ ਜਿਹੜੀ ਸਾਡੀ ਰੋਟੀ ਇੱਕ ਸਾਈਡ 'ਤੇ ਬਣ ਕੇ ਤਿਆਰ ਹੋ ਗਈ, ਉਹਦੇ ਉੱਪਰ ਆਪਾਂ ਨੇ ਲਗਾਇਆ ਦੇਸੀ ਘਿਓ। ਘਿਓ ਲਾਉਣਾ ਨਹੀਂ ਲਾਉਣਾ ਉਹ ਆਪਣੀ ਮਰਜ਼ੀ ਹੈ। ਤੇ ਜਿਹੜੇ ਅਸੀਂ ਪਰੌਂਠਾ ਇਹ ਬਹੁਤ ਹੀ ਸਵਾਦਿਸ਼ਟ ਤਿਆਰ ਕਰਨਾ, ਇਹਨੂੰ ਅਸੀਂ ਦੇਸੀ ਘਿਓ ਦੇ ਨਾਲ ਦੋਨੇ ਪਾਸੇ ਚੰਗੀ ਤਰ੍ਹਾਂ ਚੋਪੜਨਾ। ਕਾਲੇ ਚਨੇ ਆ ਜਿਹੜੇ ਉਹ ਸਾਡੇ ਸਰੀਰ ਵਾਸਤੇ ਬਹੁਤ ਵਧੀਆ ਹੁੰਦੇ ਆ। ਸਾਡੇ ਪੇਟ ਦੀਆਂ ਬਹੁਤ ਬਿਮਾਰੀਆਂ ਨੂੰ ਇਹ ਕਾਲੇ ਚਨੇ ਜੇ ਛਿਲਕੇ ਵਾਲੇ ਅਸੀਂ ਖਾਈਏ ਤਾਂ ਇਹ ਬਹੁਤ ਬਿਮਾਰੀਆਂ ਤੋਂ ਸਾਨੂੰ ਬਚਾ ਸਕਦੇ ਆ। ਕਾਲੇ ਚਨੇ ਜਿਹੜੇ ਕੋਲੇਸਟ੍ਰੋਲ ਨੂੰ ਤਾਂ ਇਹ ਬਿਲਕੁਲ ਹੀ ਖਤਮ ਜਿਹੜਾ ਕਰ ਦਿੰਦੇ ਆ। ਦੇਖੋ, ਜਿਹੜੀ ਸਾਡੀ ਪਰੌਂਠੀ ਆ ਉਹ ਬਣ ਕੇ ਤਿਆਰ ਹੋ ਗਈ। ਇਹਦਾ ਜਿਹੜਾ ਟੇਸਟ ਆ ਉਹ ਬਿਲਕੁਲ ਤੰਦੂਰੀ ਰੋਟੀ ਵਰਗਾ ਹੋਊਗਾ ਤੇ ਖਾਣ ਵਿੱਚ ਬਹੁਤ ਹੀ ਲਾਜਵਾਬ ਜਿਹੜੀ ਹੁਣ ਬਣੂਗੀ ਇਹ। ਜੇ ਤੁਸੀਂ ਅਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਦੇਖੋ, ਸਾਡੀ ਜਿਹੜੀ ਪਰੌਂਠੀ ਆ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਈ ਹੈ। ਤੇ ਹੁਣ ਬਣਾਵਾਂਗੇ ਆਪਾਂ ਦੂਜੀ ਰੋਟੀ। ਸੁੱਕਾ ਆਟਾ ਲਾਇਆ ਹੱਥ ਨੂੰ, ਮੀਡੀਅਮ ਸਾਈਜ਼ ਦਾ ਆਪਾਂ ਨੇ ਲਿਆ ਪੇੜਾ ਤੇ ਪੇੜੇ ਨੂੰ ਆਪਾਂ ਨੇ ਆਮ ਸਿੰਪਲ ਰੋਟੀ ਵਾਂਗ ਬਣਾ ਲੈਣਾ। ਤੇ ਇਹਦੀ ਆਪਾਂ ਬਣਾਵਾਂਗੇ ਲੋਈ। ਜੇ ਆਪਾਂ ਪੇੜੇ ਨੂੰ ਥੋੜ੍ਹਾ ਜਿਹਾ ਹੱਥ ਦੀ ਲੋਈ ਬਣਾ ਕੇ ਵਧਾਈਏ ਤਾਂ ਜਿਹੜੀ ਸਾਡੀ ਰੋਟੀ ਉਹ ਬਹੁਤ ਆਸਾਨ ਤਰੀਕੇ ਨਾਲ ਬਣ ਜਾਂਦੀ ਹੈ। ਹੁਣ ਬਣਾਵਾਂਗੇ ਆਪਾਂ ਸਿੰਪਲ ਫੁਲਕਾ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਬਣਾਇਓ। ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਇਹਨੂੰ ਵੀ ਆਪਾਂ ਦੋਨੇ ਪਾਸੇ ਤੋਂ ਰੋਟੀ ਨੂੰ ਪਾਣੀ ਦੇ ਵਿੱਚੋਂ ਕੱਢ ਲਿਆ।
ਜਿਹੜਾ ਟੇਸਟ ਆ ਉਹ ਬਹੁਤ ਆਮ ਸਿੰਪਲ ਰੋਟੀ ਨਾਲੋਂ ਜਿਹੜਾ ਇਹ ਟੇਸਟ ਹੈ ਇਹਦਾ ਬਹੁਤ ਅਲੱਗ ਹੋ ਜਾਂਦਾ। ਚਲੋ, ਜੇ ਆਪਾਂ ਸਿੰਪਲ ਰੋਟੀ ਨੂੰ ਵੀ ਇਸ ਤਰ੍ਹਾਂ ਪਾਣੀ ਦੇ ਵਿੱਚ ਧੋ ਕੇ ਬਣਾਉਂਦੇ ਹਾਂ, ਉਹਦਾ ਵੀ ਜਿਹੜਾ ਟੇਸਟ ਆ ਬਹੁਤ ਅਲੱਗ ਹੋ ਜਾਂਦਾ। ਉਹਨੂੰ ਵੀ ਆਪਾਂ ਦਹੀਂ ਲੱਸੀ ਨਾਲ ਖਾਈਏ, ਬਹੁਤ ਹੀ ਸਵਾਦਿਸ਼ਟ ਜਿਹੜੀ ਬਣਦੀ ਹੈ। ਹੁਣ ਦੇਖੋ, ਅਸੀਂ ਰੋਟੀ ਨੂੰ ਦੂਜੇ ਪਾਸੇ ਸੇਕ ਲਗਵਾਇਆ ਤਵੇ ਨੂੰ ਪੁੱਠਾ ਕਰਕੇ, ਤਾਂ ਰੋਟੀ ਦਾ ਜਿਹੜਾ ਰੰਗ ਉਹ ਬਦਲ ਗਿਆ। ਹੁਣ ਆਪਾਂ ਇਹਨੂੰ ਪਲਟ ਦੇਵਾਂਗੇ। ਪਾਣੀ ਹੱਥੀ ਰੋਟੀ ਅਸੀਂ ਇਹਨੂੰ ਕਹਿੰਦੇ ਆ। ਖਾਣ ਦੇ ਵਿੱਚ ਬਹੁਤ ਹੀ ਇਹ ਸਵਾਦਿਸ਼ਟ ਹੁੰਦੀ ਹੈ। ਹੁਣ ਦੇਖੋ, ਇੱਕ ਸਾਈਡ ਹੈ ਜਿਹੜੀ ਸਾਡੀ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਉਹਦੇ 'ਤੇ ਲਗਾ ਦੇਵਾਂਗੇ ਦੇਸੀ ਘਿਓ ਤੇ ਨਾਲ ਹੀ ਆਪਾਂ ਹੁਣ ਇਹਨੂੰ ਪਲਟ ਦੇਵਾਂਗੇ। ਹੁਣ ਆਪਾਂ ਇੱਧਰਲੇ ਪਾਸੇ ਵੀ ਦੇਸੀ ਘਿਓ ਲਗਾਵਾਂਗੇ। ਜਿਹੜਾ ਪਰੌਂਠਾ ਸਾਡਾ ਉਹ ਬਣ ਕੇ ਬਹੁਤ ਹੀ ਸਵਾਦਿਸ਼ਟ ਹੁੰਦਾ। ਤੁਸੀਂ ਇੱਕ ਵਾਰੀ ਬਣਾਉਂਗੇ, ਰੋਜ਼-ਰੋਜ਼ ਬਣਾਉਂਗੇ। ਇਹ ਹੈਲਦੀ ਨਾਸ਼ਤਾ ਹੈ। ਇਹਨੂੰ ਆਪਾਂ ਬਹੁਤ ਹੀ ਆਸਾਨ ਢੰਗ ਦੇ ਨਾਲ ਬਣਾ ਸਕਦੇ ਹਾਂ। ਹਲਕਾ ਹਲਕਾ ਆਪਾਂ ਨੇ ਦਬਾਉਣਾ ਤਾਂ ਕਿ ਜਿਹੜੀ ਰੋਟੀ ਨੂੰ ਪੂਰੀ ਤਰ੍ਹਾਂ ਸੇਕ ਲੱਗ ਸਕੇ। ਦੇਖੋ, ਸਾਡਾ ਜਿਹੜਾ ਦੂਜਾ ਫੁਲਕਾ ਉਹ ਵੀ ਬਣ ਕੇ ਤਿਆਰ ਹੋ ਗਿਆ। ਮੈਨੂੰ ਉਮੀਦ ਹੈ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਜ਼ਰੂਰ ਪਸੰਦ ਆਊਗਾ। ਜੇ ਤੁਹਾਨੂੰ ਪਸੰਦ ਆਇਆ ਤਾਂ ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰਿਓ। ਬਾਕੀ ਦੇਖੋ, ਸਾਡਾ ਜਿਹੜਾ ਬਣ ਕੇ ਨਾਸ਼ਤਾ ਤਿਆਰ ਹੋ ਗਿਆ, ਦਹੀਂ, ਲੱਸੀ, ਅਚਾਰ ਤੇ ਇਹਦੇ ਨਾਲ ਜੇ ਆਪਾਂ ਖਾਈਏ ਤਾਂ ਬਹੁਤ ਹੀ ਮਜ਼ੇਦਾਰ ਜਿਹੜਾ ਸਾਡਾ ਨਾਸ਼ਤਾ ਉਹ ਬਣ ਜਾਂਦਾ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।